ਸਤਿ ਸ਼੍ਰੀ ਅਕਾਲ ਜੀ, ਅਸੀਂ ਖੜੇ ਆ ਪਿੰਡ ਧਿੰਗੜ, ਧਿੰਗੜ ਬਲਾਕ ਫੂਲ ਦਾ ਪਿੰਡ ਆ। ਰਾਮਪੁਰਾ ਤੋਂ ਵੀ 10 ਕੁ ਕਿਲੋਮੀਟਰ ਪੈਂਦਾ, ਇਧਰੋਂ ਭਾਈ ਰੂਪਾ ਤੋਂ ਵੀ 10 ਕੁ ਕਿਲੋਮੀਟਰ ਪੈਂਦਾ, ਭਦੌੜ ਤੋਂ 15 ਕੁ ਕਿਲੋਮੀਟਰ ਪੈਂਦਾ ਤੇ ਇੱਧਰ ਤਪਾ ਮੰਡੀ ਤੋਂ ਵੀ 10 ਕੁ ਕਿਲੋਮੀਟਰ ਪੈਂਦਾ। ਰਾਈਆ ਰੋਡ ਦੇ ਉੱਤੇ ਬਾਈ ਦਾ ਘਰ ਆ ਤੇ ਅਸੀਂ ਇਹਨਾਂ ਦੇ ਕੋਲੇ ਅੱਜ ਤੁਹਾਨੂੰ ਬਹੁਤ ਵਧੀਆ ਨਸਲ ਦੀ ਝੋਟੀ ਵਿਖਾਉਣ ਜਾ ਰਹੇ ਹਾਂ, ਜਿਹੜੀ ਦੋ ਸੂਏ ਪਹਿਲਾਂ ਸੂ ਚੁੱਕੀ ਆ ਤੇ ਤੀਜੇ ਸੂਏ ਸੂਣ ਵਾਸਤੇ ਤਿਆਰ ਆ। ਅੱਜ ਦੁੱਧ ਜਿਹੜਾ ਲਾਉਣਾ ਸ਼ੁਰੂ ਕਰਤਾ, ਇੱਕ ਵਾਰੀ ਮਾੜਾ ਜਿਹਾ ਤੋਰ ਕੇ ਵਿਖਾ ਦਿਓ ਜੀ। ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਚੈਨਲ ਦਾ ਨੰਬਰ ਜਿਹੜਾ NEXT PUNJAB CHANNEL ਦਾ ਜਿਹੜਾ ਨੰਬਰ ਆ ਉਹ ਨੋਟ ਕਰ ਲਓ, 94634 ਤੇ 38502 ਦੇ ਉੱਤੇ ਕਾਲ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਪਸ਼ੂ ਦੀ ਵੀਡੀਓ ਬਣਾ ਸਕਦੇ ਹੋ। ਲੇਵਾ, ਥਣ ਸਾਰਾ ਕੁਝ ਦਿਖਾ ਦਿਓ ਬਾਈ। ਕੋਈ ਗੱਲ ਨਹੀਂ, ਪਸ਼ੂ ਡਰਦਾ ਹੁੰਦਾ ਜੀ, ਹੌਲੀ ਹੌਲੀ ਤੋਰ ਲਓ।
ਮੈਂ ਆਪ ਇਹਨਾਂ ਸਾਂਭਦਾ।
ਇਹਦੇ ਭਾਈ ਖੋਲੇ ਨਹੀਂ ਕਹਿੰਦੇ ਪਸ਼ੂ।
ਹਰਿਆਣੇ ਦੀ ਨਸਲ ਦੀ ਝੋਟੀ ਆ ਜੀ, ਘਰੇ ਪਾਲੀ ਹੋਈ ਆ ਬਾਈ ਦੇ। ਬਾਈ ਕੋਈ ਵਪਾਰ ਦਾ ਕੰਮ ਨਹੀਂ ਕਰਦਾ ਤੇ ਬਾਕੀ ਦੀ ਜਿਹੜੀ ਜਾਣਕਾਰੀ ਆ ਆਪਾਂ ਅੰਕਲ ਜੀ ਤੋਂ ਲੈ ਲੈਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ ਪੂਰਾ ਤਾਂ ਕਿ।
ਮੇਰਾ ਨਾਮ ਜੀ ਅਸਲ ਤਾਂ ਕਿਰਪਾਲ ਸੀਗਾ, ਸਾਡੇ ਪਿੰਡ 'ਚ ਆਮ ਲੋਕ ਪਾਲੀ ਮੈਂਬਰ ਕਹਿੰਦੇ ਆ।
ਪਾਲੀ ਮੈਂਬਰ ਜੀ, ਰਾਈਆ ਰੋਡ ਦੇ ਉੱਤੇ ਘਰ ਆ ਜੀ ਇਹਨਾਂ ਦਾ।
ਹਾਂਜੀ।
ਅੰਕਲ ਜੀ, ਤੁਸੀਂ ਇਹ ਝੋਟੀ ਮੁੱਲ ਲਈ ਸੀ ਜਾਂ ਆਪਣੀ ਤੁਹਾਡੀ ਘਰ ਦੀ ਪਾਲੀ?
ਨਹੀਂ ਨਹੀਂ, ਇਹ ਘਰ ਦੀ ਆਪਣੀ ਪਾਲੀ ਦੀ ਝੋਟੀ ਆ ਜੀ।
ਠੀਕ ਆ ਜੀ,
ਪਹਿਲਾਂ ਵੀ ਇਹਦੀ ਮਾਂ ਸੀ ਜਿਹੜੀ ਉਹ ਹਰਿਆਣੇ ਤੋਂ ਲਿਆਂਦੀ ਸੀ ਤੇ ਆਪਦੀ ਘਰ ਦੀ ਪਾਲੀ ਆ।
ਠੀਕ ਆ ਜੀ।
ਪਹਿਲੇ ਸੂਏ ਨੇ 12 ਲੀਟਰ ਦਿੱਤਾ,
ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ, ਹੁਣ ਕਿੰਨੇ ਸੂਏ ਸੂਣ ਵਾਲੀ ਹੈ?
ਦੂਜੇ ਸੂਏ ਫਿਰ ਇਹਨੇ ਦਿੱਤਾ 14 ਕਿਲੋ।
14 ਕਿਲੋ। ਠੀਕ ਆ ਜੀ।
ਹੁਣ ਇਹਨੇ ਤੀਜੇ ਸੂਏ ਸੂਣਾ।
ਤੀਜੇ ਸੂਏ ਸੂਣਾ। ਠੀਕ
ਪਹਿਲਾਂ ਵੀ ਦੂਜੇ ਦੋਨੇ ਸੂਏ 'ਚ ਇਹਨੇ ਝੋਟੀਆਂ ਕੱਟੀਆਂ ਦਿੱਤੀਆਂ ਗਈਆਂ ਤੇ ਹੁਣ ਤੀਜੇ ਸੂਏ ਦੇਣਾ ਜੀ।
ਹੈ ਜੀ। ਆਪਾਂ ਜਿਵੇਂ ਹੁਣ ਕਿਸੇ ਨੇ ਘਰੇ ਆਪਣੇ ਕਿਸੇ ਲਿਹਾਜ਼ ਵਾਲੇ ਨੇ ਲੈ ਕੇ ਜਾਣੀ ਹੁੰਦੀ ਆ ਘਰ, ਕਿਉਂਕਿ ਅਗਲਾ ਬੱਚਿਆਂ ਦੇ ਦੁੱਧ ਪੀਣ ਵਾਸਤੇ ਪੈਸੇ ਲਾਉਂਦਾ ਹਨਾ, ਵੀ ਪੂਰੀ ਤਸੱਲੀ ਨਾਲ ਆਪਾਂ ਕਹਿ ਸਕਦੇ
ਹਾਂਜੀ ਹਾਂਜੀ ਹਾਂਜੀ, ਪੂਰੀ ਤਸੱਲੀ ਨਾਲ ਜੀ, ਵਾਅਦਾ ਪੱਕਾ ਵਧੀਆ।
ਹਾਂ। ਠੀਕ ਹੈ ਜੀ, ਪੂਰੀ ਤਸੱਲੀ ਬਸ ਜਿਹੜੀ ਹੈਗੀ ਮੱਝ। ਤੇ ਰੇਟ ਜ਼ਰੂਰ ਦੱਸ ਦਿਓ ਜੀ।
ਰੇਟ ਜੀ ਇਹਦਾ 1.70 ਹੈ।
1,70,000 ਦੀ ਕਹਿੰਦੇ ਜੀ ਝੋਟੀ ਦੇਣੀ ਆ ਤੇ ਮਾਣ ਤਾਣ ਹੋ ਜਾਊਗਾ ਜੀ, ਕੋਈ ਦੂਰੋਂ ਚੱਲ ਕੇ ਆਉਂਦਾ
ਹਾਂਜੀ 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 ਹਾਂਜੀ, ਦੂਰੋਂ ਚੱਲ ਕੇ ਉਹਦਾ ਮਾਨਤਾਨ ਕਰ ਦਿਆਂਗੇ ਜਿਹੇ ਜਿਹਾ ਵੀ ਹੈ।
ਮਾਣ ਤਾਣ ਹੋ ਜਾਊਗਾ ਜੀ। 1,70 ਦੀ ਝੋਟੀ ਦੇਣੀ ਆ ਤੇ ਹਰਿਆਣਾ ਨਸਲ ਦੀ ਮੱਝ ਆ, ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ, ਕਿਉਂਕਿ ਕੱਦ ਕਾਠ ਪੱਖੋਂ, ਸਿੰਗਾਂ ਪੱਖੋਂ, ਕਿਸੇ ਵੀ ਪੱਖੋਂ, ਪਿੰਡੇ ਪੱਖੋਂ ਕੋਈ ਵੀ ਇਹਦੇ 'ਚ ਆਪਾਂ ਘਾਟ ਨਹੀਂ ਕਹਿ ਸਕਦੇ। ਥਣਾਂ ਦੀ ਪੂਰੀ ਵਧੀਆ। ਅੱਜ ਜਿਹੜੇ ਥਣਾਂ ਦੇ ਵਿੱਚ ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ ਤੇ 5 ਹਜੇ ਹਫ਼ਤਾ ਲੈ ਸਕਦੀ ਆ ਤੁਸੀਂ।
ਹਫ਼ਤਾ ਤਾਂ ਹੀ ਰਹਿੰਦਾ ਗਾ, ਹਾਂਜੀ, ਦਿਨ ਰਹਿੰਦਾ, ਹਫ਼ਤਾ ਰਹਿੰਦਾ ਗਾ।
ਠੀਕ ਆ, ਹਫ਼ਤਾ ਰਹਿੰਦਾ ਜੀ ਹਜੇ, ਦਿਨ ਪੂਰੇ ਹੋਣ 'ਚ ਹਫ਼ਤਾ ਰਹਿੰਦਾ।
ਹਾਂਜੀ, ਪੂਰੇ ਦਿਨ ਹੁਣ ਹਫ਼ਤਾ ਰਹਿੰਦਾ।
ਬਾਈ ਕਹਿੰਦਾ ਵੀ 30 ਤਰੀਕ ਨੂੰ ਜਿਹੜੇ ਦਿਨ ਪੂਰੇ ਹੋਣੇ ਆ। ਤੇ ਆਪਣਾ ਇੱਕ ਨੰਬਰ ਦੱਸ ਦਿਓ ਜੀ, ਜਿਹੜਾ ਆਪਾਂ ਸਕਰੀਨ ਤੇ ਵੀ ਨੰਬਰ ਦੇ ਦਿਆਂਗੇ, ਤੁਸੀਂ ਬੋਲ ਕੇ ਵੀ ਦੱਸ ਦਿਓ।
ਹਾਂਜੀ ਹਾਂਜੀ, 99151 ਜੀ 608।
ਠੀਕ ਹੈ ਜੀ।